ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਆਸਾਨੀ ਦਾ ਡਿਜ਼ਾਈਨ ਦੱਸਾਂਗੇ, ਜੋ ਚਾਰ ਹੀ ਸਿਲਾਈਆਂ ਦਾ ਡਿਜ਼ਾਈਨ ਹੈ ਤੇ ਬੜਾ ਹੀ ਆਸਾਨੀ ਨਾਲ ਬਣ ਜਾਂਦਾ ਗਾ। ਇਹਨੂੰ ਆਪਾਂ ਐਜ਼ ਅ ਬਾਰਡਰ ਜਾਂ ਜੈਕਟ, ਸਵੈਟਰ ਕਿਸੇ ਤੇ ਵੀ ਅਪਲਾਈ ਕਰ ਸਕਦੇ ਹਾਂ, ਬਲਾਊਜ਼ ਤੇ ਵੀ ਬਣਾ ਸਕਦੇ ਹਾਂ। ਤਾਂ ਚਲੋ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਹਾਨੂੰ ਦੱਸਦੇ ਹਾਂ ਇਹ ਡਿਜ਼ਾਈਨ ਬਣਾਉਣਾ। ਜਿਹੜਾ ਇਹ ਡਿਜ਼ਾਈਨ ਬਣਦਾ ਗਾ, ਉਹ 2 ਦੇ ਮਲਟੀਪਲਾਈ ਫੰਦੇ ਨਾਲ ਬਣਦਾ ਗਾ ਤੇ ਬੜਾ ਹੀ ਆਸਾਨੀ ਨਾਲ ਬਣ ਜਾਂਦਾ ਗਾ। ਚਲੋ ਆਪਾਂ ਦੱਸਦੇ ਹਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਤੇ ਕਿੱਦਾਂ ਕਿੱਦਾਂ ਬੁਣਨਾ ਗਾ। ਜਿਹੜਾ ਪਹਿਲਾ ਫੰਦਾ ਉਹ ਐਜ਼ it is ਆਪਾਂ ਇਸ ਤਰੀਕੇ ਨਾਲ ਉਤਾਰ ਲਾਂਗੇ, ਸਿਲਾਈ ਪਿੱਛੇ ਕਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ।
ਅੱਛਾ। ਹਾਂ। ਹਾਂ। ਹੂੰ।
ਇਸ ਤਰੀਕੇ ਨਾਲ ਹੀ ਆਪਾਂ ਸਾਰੀ ਸਿਲਾਈ ਬੁਣਨੀ ਹੈ। ਇੱਕ ਫੰਦਾ ਸਿੱਧਾ, ਧਾਗਾ ਪਿੱਛੇ ਕਰਕੇ, ਧਾਗਾ ਅੱਗੇ ਕਰਕੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਫੰਦਾ ਸਿੱਧਾ, ਇੱਕ ਫੰਦਾ ਉਲਟਾ, ਇੱਕ ਫੰਦਾ ਸਿੱਧਾ, ਇੱਕ ਫੰਦਾ ਉਲਟਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ।
ਹੂੰ।
ਇਸ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਕੰਪਲੀਟ ਕਰਾਂਗੇ।
ਤੇਰੇ ਗੰਨਿਆਂ ਮੈਂ ਲਬੜਾ ਮਰੂ ਕਰਨ ਤੂੰ ਗੱਪ ਚ।
ਸਿੱਧਾ ਐਂਡ ਐਜ਼ it is ਇਸ ਤਰੀਕੇ ਨਾਲ ਬੁਣ ਲਾਂਗੇ।
ਤੇਰੇ ਮੂੰਹ ਤੇ ਛਿੱਟੇ ਬਹਿਣਗੇ ਜੇ ਤੂੰ ਮਾਰੀ।
ਇੱਕ ਫੰਦਾ ਜਿਹੜਾ ਹੈਗਾ ਉਹਨੂੰ ਬਿਨਾਂ ਬੁਣੇ ਉਤਾਰਾਂਗੇ। ਹੁਣ ਜਿਹੜਾ ਉਲਟਾ ਬੁਣਿਆ ਸੀ ਨਾ ਉਹਨੂੰ, ਜਿਹੜਾ ਉਸ ਸਾਈਡ ਸਿੱਧਾ ਬਣਿਆ ਸੀ ਇਸ ਸਾਈਡ ਉਹਨੂੰ ਉਲਟਾ ਬੁਣ ਲੈਣਾ। ਜਿਹੜਾ ਸਿੱਧਾ ਸੀ ਉਹਨੂੰ ਸਲਿੱਪ ਕਰਾਂਗੇ, ਉਲਟੇ ਸਿੱਧੇ ਨੂੰ ਸਲਿੱਪ ਕਰਾਂਗੇ, ਉਲਟੇ ਨੂੰ ਬੁਣਾਂਗੇ। ਸਿੱਧਾ ਦਿਖੂ ਆਪਾਂ ਨੂੰ ਨਜ਼ਰ ਆਊਗਾ, ਸਿੱਧਾ ਸਲਿੱਪ ਕਰਾਂਗੇ, ਉਲਟਾ ਬੁਣਾਂਗੇ, ਸਿੱਧਾ ਸਲਿੱਪ ਕਰਾਂਗੇ, ਉਲਟਾ ਬੁਣਾਂਗੇ, ਸਿੱਧਾ ਸਲਿੱਪ ਕਰਾਂਗੇ, ਉਲਟਾ ਬੁਣਾਂਗੇ, ਸਿੱਧਾ ਸਲਿੱਪ ਕਰਾਂਗੇ, ਉਲਟਾ ਬੁਣਾਂਗੇ। ਇਹ ਨਜ਼ਰ ਆਉਣ ਲੱਗ ਜੂਗਾ, ਠੀਕ ਹੈ। ਸਿੱਧਾ ਸਲਿੱਪ ਕਰਾਂਗੇ, ਉਲਟਾ ਬੁਣਾਂਗੇ ਤੇ ਐਸ ਟੀਜ਼ ਆ ਇਹਨੂੰ ਆਪਾਂ ਇਸ ਤਰੀਕੇ ਨਾਲ
ਆ ਕੇ ਦੇਖੀ ਬਾਬਾ ਬਣਿਆ ਬੈਠਾ ਗਾ।
ਸਿੱਧਾ ਬੁਣਾਂਗੇ।
ਆਏ ਤਾਂ ਨਾ ਵੈਸੇ ਹੀ ਵਾਲਾ
ਹਾਂ, ਆਪਣੇ ਹਈ ਵਾਲੇ ਐ।
ਆ ਗਈ ਨੈਕਸਟ ਸਿਲਾਈ,
ਜਿਹੜਾ ਕਿਹੜਾ ਆਉਂਦਾ ਉਹੀ ਬਾਬਾ ਬਣ ਜਾਂਦਾ।
ਹੂੰ।
ਠੀਕ ਹੈ। ਹੁਣ ਬਸ ਥੋੜ੍ਹਾ ਜਿਹਾ ਚੇਂਜ ਹੀ ਕਰਨਾ ਗਾ।
ਬਹਿ ਜਾ ਸਰਨੀ, ਕੋਈ ਨਾ।
ਜਿੱਥੇ ਆਪਾਂ ਸਿੱਧਾ ਪਹਿਲੀ ਪਿਛਲੀ ਵਾਰ ਆਪਾਂ ਪੁੱਠਾ ਬਣਿਆ, ਇੱਥੇ ਆਪਾਂ ਉਲਟਾ ਬੁਣਨਾ। ਜਿੱਥੇ ਸਿੱਧਾ ਉੱਥੇ ਉਲਟਾ, ਜਿੱਥੇ ਉਲਟਾ ਉੱਥੇ ਸਿੱਧਾ ਬੁਣਨਾ। ਸਿੱਧਾ ਇੱਥੇ ਸਿੱਧਾ ਸੀ ਤੇ ਉਲਟਾ ਬੁਣਾਂਗੇ।
ਪਾਸ ਹੁੰਦਾ ਉੱਥੇ ਐਂ ਲੱਗਦਾ ਵੀ ਸਰੋਂ ਦੇ
ਸੇਮ ਡਿਜ਼ਾਈਨ ਬਣਾ, ਇੱਕ ਸਿੱਧਾ ਇੱਕ ਉਲਟਾ, ਬਟ ਜਿੱਥੇ ਪਹਿਲਾਂ ਉਲਟਾ ਪਾਇਆ ਸੀ ਉੱਥੇ ਸਿੱਧਾ ਪਾਵਾਂਗੇ, ਠੀਕ ਹੈ।
ਤੇ ਹੋਰ ਆਈ ਹੈ।
ਸਿੱਧਾ ਇੱਥੇ ਉਲਟਾ, ਸਿੱਧਾ ਸਿੱਧਾ ਪੁੱਠਾ ਬੁਣਾਂਗੇ, ਧਾਗਾ ਪਿੱਛੇ, ਸਿੱਧਾ, ਇੱਕ ਉਲਟਾ,
ਨੂਪੂ ਪੁੱਤ ਟੋਪੀ ਲੈ ਲਾ, ਹਵਾ ਵੱਜ ਗਈ ਨਾ ਜ਼ੁਕਾਮ ਲੱਗ ਜੂਗਾ।
ਬਾਹਲੀ ਠੰਡ ਐ।
ਖਹਿੜਾ ਨਹੀਂ ਛੁੱਟਦਾ ਠੰਡ ਚ ਤਾਂ।
ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ,
ਹੋਰ।
ਇੱਕ ਉਲਟਾ। ਇਸ ਤਰੀਕੇ ਨਾਲ ਆਪਣਾ ਡਿਜ਼ਾਈਨ ਹੈ ਕੰਪਲੀਟ ਹੋ ਜਾਊਗਾ। ਠੀਕ ਹੈ, ਹੁਣ ਸੇਮ ਜਿਵੇਂ ਆਪਾਂ ਸੈਕਿੰਡ ਸਿਲਾਈ 'ਚ ਕੀਤਾ ਸੀਗਾ, ਉਵੇਂ ਹੀ ਸਿਲਾਈ ਫੋਰ ਸਿਲਾਈ 'ਚ ਕਰਨਾ ਗਾ।
ਆ ਗਈ ਲਾਈਟ ਕੇ ਆਈ ਨੀ? ਮੈਨੂੰ ਤਾਂ ਲੱਗਦਾ ਪਈ ਆ।
ਠੀਕ ਹੈ, ਪਹਿਲਾਂ ਇਸ ਚੀਜ਼ ਨੂੰ ਬੁਣਾਂਗੇ ਉਤਾਰ ਲਾਂਗੇ, ਜਿਹੜਾ ਸਿੱਧਾ ਉਹਨੂੰ ਸਲਿੱਪ ਕਰਨਾ।
ਨਾ ਆਈ ਨੀ ਗੀ, ਮੈਂ ਤਾਂ ਸਾਡੇ ਦਾ ਨੈਟ ਛੱਡ ਰੱਖਿਆ।
ਠੀਕ ਹੈ, ਉਲਟਾ ਬੁਣਨਾ, ਸਿੱਧੇ ਨੂੰ ਸਲਿੱਪ ਕਰਾਂਗੇ, ਉਲਟਾ ਬੁਣਨਾ, ਸਿੱਧੇ ਨੂੰ ਸਲਿੱਪ ਕਰਾਂਗੇ, ਉਲਟੇ ਨੂੰ ਬੁਣਨਾ, ਸਿੱਧੇ ਨੂੰ ਸਲਿੱਪ ਕਰਾਂਗੇ, ਉਲਟਾ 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 ਆਪਾਂ ਇਸ ਤਰੀਕੇ ਨਾਲ ਬੁਣ ਲਾਂਗੇ ਸਿੱਧਾ।
ਬੁੜੀ ਬੂਹ ਚ ਧਾਰ ਮਾਰ ਲੈਂਦੀ ਨਾਲੇ ਬਾਲਟੀ ਚੋ ਲੈਂਦੀ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਣਾ ਜਿਹੜਾ ਡਿਜ਼ਾਈਨ ਆ ਉਹ ਕੰਪਲੀਟ ਹੋ ਜਾਂਦਾ ਗਾ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।